ਤੇ ਅੱਜ ਤੁਸੀਂ ਦੇਖ ਰਹੇ ਆ ਪੰਜਾਬ ਸਰਕਾਰ ਜਿੱਥੇ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਉੱਪਰ ਆਪਣੀਆਂ ਉਦਘਾਟਨ ਪਲੇਟਾਂ ਲਾ ਰਹੇ ਹੈ, ਆਪਣੇ ਉਦਘਾਟਨ ਦੇ ਵੱਡੇ ਵੱਡੇ ਨੀਂਹ ਪੱਥਰ ਰੱਖ ਰਹੇ ਹੈ।
ਲੋਕ ਪੈਸੇ ਲਾ ਕੇ ਸੇਵਾ ਮੰਗਦੇ ਆ ਤੇ ਇੱਥੇ ਤਾਂ ਸੇਵਾ ਹੀ ਬੰਦ ਕਰੀ ਬੈਠੇ ਜੀ। ਬਹੁਤ ਮਾੜੀ ਜਿਹੜੀ ਆਪਾਂ ਕਹਿ ਸਕਦੇ ਹਾਂ ਗੱਲ ਹੈ, ਕਿਉਂਕਿ
ਇਹ ਸਰਕਾਰ ਦੀ ਅਣਗਹਿਲੀ ਆ। ਵੈਸੇ ਤਾਂ ਆਪਣੇ ਜਿਹੜੇ ਸਾਡੇ ਸਾਬਕਾ ਮੌਜੂਦਾ ਐਮਐਲਏ ਸਾਹਿਬ ਨੇ, ਸਿੱਖਿਆ ਕ੍ਰਾਂਤੀ ਦੇ ਨਾਮ ਤੇ ਬਾਹਰ ਸਕੂਲਾਂ ਦੇ ਜਿਹੜੇ ਬਣੇ ਹੋਏ ਸਕੂਲ ਨੇ, ਉਹਨਾਂ ਦੇ ਅਹ, ਕੰਧਾਂ ਦੇ ਉੱਤੇ ਅਹ, ਆਪਣੇ ਨੀਂਹ ਪੱਥਰ ਧਰੀ ਜਾਂਦੇ ਨੇ ਤੇ ਸਰਕਾਰੀ ਹਸਪਤਾਲਾਂ ਵੱਲ ਕੋਈ ਧਿਆਨ ਨਹੀਂ ਦੇ ਰਹੇ।
ਇੱਥੋਂ ਪਤਾ ਲੱਗ ਜਾਂਦਾ ਹੈ ਕਿ ਸਾਡੇ ਪੰਜਾਬ ਦੀ ਸਰਕਾਰ ਬੁਰੀ ਤਰ੍ਹਾਂ ਨਾਲ ਫੇਲ ਹੋ ਚੁੱਕੀ ਹੈ। ਇਹਨਾਂ ਕੋਲੇ ਜੇਕਰ ਬਾਥਰੂਮ ਠੀਕ ਕਰਾਉਣ ਵਾਸਤੇ ਪੈਸਾ ਨਹੀਂ ਤੇ ਆਮ ਲੋਕਾਂ ਦਾ ਕੀ ਇਹ ਭਲਾ ਕਰਨਗੇ।
ਮੌਜੂਦਾ ਐਮਐਲਏ ਸਾਹਿਬ ਇੱਥੇ, ਉਹਨਾਂ ਨੂੰ ਵੀ ਜ਼ਰੂਰ ਧਿਆਨ ਮਰਾਵਾਂਗੇ ਵੀ ਐਮਐਲਏ ਸਾਹਿਬ, ਆਪਾਂ ਪਿੰਡਾਂ ਪਿੰਡਾਂ 'ਚ ਜਾਂਦੇ ਹਾਂ ਨਸ਼ਾ ਵਿਰੁੱਧ ਦੇ ਖਿਲਾਫ ਵੀ ਇਹਨਾਂ ਨੂੰ ਆਪਾਂ ਨਸ਼ਾ ਬੰਦ ਕਰਾਈਏ ਜਾਂ ਸਕੂਲਾਂ ਦੇ ਵਿੱਚ ਡਿਵੈਲਪਮੈਂਟ ਦਾ ਲੈ ਕੇ ਕਿਸੇ ਵੀ ਕਾਰਨ ਦਾ ਮੁੱਦਾ ਲੈ ਕੇ ਜਾਂਦੇ ਹਾਂ। ਇੱਥੇ ਰਾਮਪੁਰੇ ਪਰ ਮੇਨ ਪੁਆਇੰਟ ਦਾ ਦੇਖੋ ਤੁਸੀਂ, ਰਾਮਪੁਰੇ ਸ਼ਹਿਰ ਦਾ ਮੇਨ ਪੁਆਇੰਟ ਹੈ ਇਹ ਮੇਨ ਹਸਪਤਾਲ।
ਇੱਥੇ ਆਪਾਂ ਸਰਕਾਰੀ ਹਸਪਤਾਲ 'ਚ ਦੇਖ ਹੀ ਰਹੇ ਹਾਂ ਵੀ ਤਾਲਾ ਲੱਗਿਆ ਹੋਇਆ, ਕੰਡਾ ਤਾਰ ਲਾਈ ਹੋਈ ਹੈ। ਪ੍ਰਸ਼ਾਸਨ ਦੀ ਬਹੁਤ ਵੱਡੀ ਅਣਗਹਿਲੀ ਹੈ ਜਿਹਨੇ
ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਪੈਸਾ ਇਹਨਾਂ ਦੇ ਡਾਇਰੈਕਟ ਖਾਤੇ ਦੇ ਵਿੱਚ ਪਾਇਆ ਜਾਂਦਾ, ਉਹ ਸਿੱਧਾ ਹਸਪਤਾਲਾਂ ਦੇ ਉੱਪਰ ਲਾਇਆ ਜਾਵੇ, ਇਹਨਾਂ ਦੇ ਖਾਤੇ ਦੇ ਵਿੱਚ ਨਾ ਪਾਇਆ ਜਾਵੇ।
ਮੈਂ ਪਰਸੋਂ ਅੰਦਰ ਵੀ ਦੇਖ ਕੇ ਆਇਆ, ਸਰਕਾਰੀ ਹਸਪਤਾਲ ਦੀਆਂ ਜਿਹੜੀਆਂ ਲ- ਟੂਟੀਆਂ ਨੇ ਉਹ ਟੁੱਟੀਆਂ ਪਈਆਂ ਨੇ, ਕੋਈ ਟਾਇਲਟ ਸਾਫ਼ ਸੁਥ ਨਹੀਂ, ਕੋਈ ਪ੍ਰਬੰਧ ਨਹੀਂ ਪ੍ਰੋਪਰ ਕੀਤਾ ਹੋਇਆ। ਤੇ ਸਾਡੀ ਇਹੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ ਕਿ ਜਿਹੜਾ ਤੁਹਾਡਾ ਆਪਣੇ ਸਰਕਾਰੀ ਹਸਪਤਾਲ ਦੇ ਅੰਦਰ ਟਾਇਲਟ ਸੀਟਾਂ ਜਿਹੜੀਆਂ ਜਾਂ ਵਾਸ਼ਰੂਮ ਬੰਦ ਕੀਤੇ ਹੋਏ ਨੇ, ਉਹਨਾਂ ਨੂੰ ਖੁਲਵਾ ਕੇ ਇੱਥੇ ਚੱਲਦਾ ਕੀਤਾ ਹੋਣਾ ਚਾਹੀਦਾ।
ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਰਾਮਪੁਰਾ ਫੂਲ ਦੇ ਸਿਵਲ ਹਸਪਤਾਲ ਦੇ ਬਿਲਡਿੰਗ ਦੇ ਨੇੜੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਸਿਵਲ ਹਸਪਤਾਲ ਰਾਮਪੁਰਾ ਫੂਲ ਦੀ ਬਿਲਡਿੰਗ ਦੇ ਅੰਦਰ ਹੀ ਸਵੱਛ ਭਾਰਤ ਮਿਸ਼ਨ ਦੇ ਤਹਿਤ ਬਾਥਰੂਮ ਬਣਾਏ ਗਏ ਹਨ, ਜਿਨ੍ਹਾਂ ਦੀ ਅੱਜ ਦੀ ਜੋ ਹਾਲਤ ਹੈ, ਅਗਰ ਆਪਾਂ ਕਹੀਏ ਅੱਜ ਦੀ ਜੋ ਦਿੱਖ ਹੈ, ਬਹੁਤ ਹੀ ਜ਼ਿਆਦਾ ਤਰਸਨੀय ਹੈ, ਤਰਸਯੋਗ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਤੇ ਕਾਫੀ ਲੰਬੇ ਸਮੇਂ ਤੋਂ, ਲੰਬੇ ਅਰਸੇ ਤੋਂ ਤਾਲੇ ਲੱਗੇ ਹੋਏ ਹਨ। ਅ, ਇਹਨਾਂ ਦਾ ਕੋਈ ਵਰਤੋਂ ਨਹੀਂ ਹੋ ਰਹੀ, ਜਦ ਕਿ ਇੱਥੇ ਆਉਣ ਜਾਣ ਵਾਲੇ ਮਰੀਜ਼ਾਂ ਨੂੰ ਇਸ ਦੀ ਸਖਤ ਲੋੜ ਹੈ, ਇਸ ਦੀ ਸਖਤ ਜ਼ਰੂਰਤ ਹੈ ਅਤੇ ਲੋਕਾਂ ਨੂੰ, ਆਉਣ ਜਾਣ ਵਾਲੇ ਮਰੀਜ਼ਾਂ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਇਹਨਾਂ ਦੇ ਬੰਦ ਹੋਣ ਦੇ ਕਰਕੇ। ਕਿਉਂਕਿ ਅਗਰ ਆਪਾਂ ਗੱਲ ਕਰੀਏ ਸਿਵਲ ਹਸਪਤਾਲ ਦੇ ਅੰਦਰਲੇ ਬਾਥਰੂਮਾਂ ਦੀ, ਤਾਂ ਉਹਨਾਂ ਦੀ ਵੀ ਜੋ ਹਾਲਤ ਹੈ ਕਾਫੀ ਜ਼ਿਆਦਾ, ਅਗਰ ਕਹੀਏ ਬੁੱਚ ਕੋਈ ਬਹੁਤ ਜ਼ਿਆਦਾ ਚੰਗੀ ਨਹੀਂ ਹੈ। ਉਹਨਾਂ ਦੀ ਵੀ ਹਾਲਤ ਇਸ ਤਰੀਕੇ ਦੀ ਹੀ ਬਣੀ ਹੋਈ ਹੈ। ਉੱਥੇ ਵੀ ਕਿਤੇ ਨਾ ਕਿਤੇ ਕਹੀਏ ਕਿ ਸਾਫ਼ ਸਫਾਈ ਨੂੰ ਲੈ ਕੇ ਕਿਤੇ ਨਾ ਕਿਤੇ ਇਸ਼ੂ ਚੱਲਦੇ ਰਹਿੰਦੇ ਨੇ। ਇਸ ਮੁੱਦੇ ਤੇ ਸਾਡੇ ਨਾਲ ਅ, ਮੌਜੂਦ ਨੇ ਕੁਝ ਲੋਕ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਇਹਨਾਂ ਅ, ਜੋ ਬਾਥਰੂਮਾਂ ਨੂੰ ਲੈ ਕੇ। ਹਾਂਜੀ, ਨਮਸਕਾਰ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਚੱਕਿਆ। ਅੱਜ ਅਸੀਂ ਦੇਖ ਰਹੇ ਹਾਂ ਸਾਡੇ ਪਿੱਛੇ ਬਾਥਰੂਮ ਬਣੇ ਹੋਏ ਨੇ ਸਰਕਾਰੀ ਹਸਪਤਾਲ ਰਾਮਪੁਰਾ ਫੂਲ ਦੇ, ਜੋ ਕਿ ਕਾਫੀ ਸਮੇਂ ਤੋਂ ਬੰਦ ਪਏ ਹੈ। ਇਹਨਾਂ ਦਾ ਕੋਈ ਧਿਆਨ ਨਹੀਂ ਲਿਆ ਜਾਂਦਾ, ਇਹਨਾਂ ਨੂੰ ਪੁੱਛਿਆ ਨਹੀਂ ਜਾਂਦਾ, ਜਦੋਂ ਕਿ ਮਰੀਜ਼ਾਂ ਦੀ ਮੁੱਖ ਜ਼ਰੂਰਤ ਹੈ ਮਰੀਜ਼ਾਂ ਦੀ ਮੁੱਖ ਜ਼ਰੂਰਤ ਹੈ ਪਖਾਨੇ, ਜਿਹਨੂੰ ਅਸੀਂ ਬਾਥਰੂਮ ਕਹਿ ਦਿੰਦੇ ਆ, ਕਿਉਂਕਿ ਜਦੋਂ ਮਰੀਜ਼ ਦੇ ਨਾਲ ਅਟੈਂਡੈਂਟ ਵੀ ਆਉਂਦੇ ਆ, ਉਹ ਬਹੁਤ ਹੀ ਜ਼ਿਆਦਾ ਇੱਥੇ ਤਕਲੀਫ ਦੇ ਵਿੱਚ ਹੁੰਦੇ ਆ ਤੇ ਉਹਨਾਂ ਨੂੰ ਬਾਥਰੂਮ ਵੀ ਨਹੀਂ ਮਿਲਦਾ ਬਾਥਰੂਮ ਜਾਣ ਵਾਸਤੇ। ਤੇ ਅੱਜ ਤੁਸੀਂ ਦੇਖ ਰਹੇ ਆ ਪੰਜਾਬ ਸਰਕਾਰ ਜਿੱਥੇ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਉੱਪਰ ਆਪਣੀਆਂ ਉਦਘਾਟਨ ਪਲੇਟਾਂ ਲਾ ਰਹੇ ਆ, ਆਪਣੇ ਉਦਘਾਟਨ ਦੇ ਵੱਡੇ ਵੱਡੇ ਨੀਂਹ ਪੱਥਰ ਰੱਖ ਰਹੇ ਆ, ਤੇ ਉੱਥੇ ਇਹਨਾਂ ਬਾਥਰੂਮਾਂ ਦੀ ਸਾਰ ਵੀ ਨਹੀਂ ਲਈ ਜਾ ਰਹੀ। ਇੱਥੋਂ ਪਤਾ ਲੱਗ ਜਾਂਦਾ ਹੈ ਕਿ ਸਾਡੇ ਪੰਜਾਬ ਦੀ ਸਰਕਾਰ ਬੁਰੀ ਤਰ੍ਹਾਂ ਨਾਲ ਫੇਲ ਹੋ ਚੁੱਕੀ ਹੈ। ਇਹਨਾਂ ਕੋਲੇ ਜੇਕਰ ਬਾਥਰੂਮ ਠੀਕ ਕਰਾਉਣ ਵਾਸਤੇ ਪੈਸਾ ਨਹੀਂ ਤੇ ਆਮ ਲੋਕਾਂ ਦਾ ਕੀ ਇਹ ਭਲਾ ਕਰਨਗੇ। ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਪੈਸਾ ਇਹਨਾਂ ਦੇ ਡਾਇਰੈਕਟ ਖਾਤੇ ਦੇ ਵਿੱਚ ਪਾਇਆ ਜਾਂਦਾ, ਉਹ ਸਿੱਧਾ ਹਸਪਤਾਲਾਂ ਦੇ ਉੱਪਰ ਲਾਇਆ ਜਾਵੇ, ਇਹਨਾਂ ਦੇ ਖਾਤੇ ਦੇ ਵਿੱਚ ਨਾ ਪਾਇਆ ਜਾਵੇ। ਇਹੀ ਬੇਨਤੀ ਅਸੀਂ ਭਾਰਤ ਸਰਕਾਰ ਮੋਦੀ, ਪ੍ਰਧਾਨ ਮੰਤਰੀ ਸ਼੍ਰੀ ਮੋਦੀ ਬਾਈ ਜੀ ਨੂੰ ਕਰਦੇ ਹਾਂ ਕਿ ਉਹ ਸਿੱਧਾ ਪੈਸਾ ਹਸਪਤਾਲਾਂ ਦੇ ਖਾਤੇ 'ਚ ਪਾਵੇ, ਨਾ ਕਿ ਸਰਕਾਰ ਨੂੰ ਦੇਵੇ।
ਅ, ਇਹਦੇ ਨਾਲ ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਕਿ ਥੋੜਾ ਜਿਹਾ ਅ, ਨੇੜੇ ਆ ਕੇ ਇਸ ਦੇ ਸ਼ਾਰਟਸ ਜੋ ਹਨ ਦਿਖਾਏ ਜਾਣ। ਸਾਫ਼ ਤੌਰ ਤੇ ਸਵੱਛ ਭਾਰਤ ਮਿਸ਼ਨ ਲਿਖਿਆ ਹੋਇਆ ਹੈ। ਸੋ ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਮਹਾਵੀਰ ਜੀ ਦੇ ਨਾਲ, ਇਹਨਾਂ ਨਾਲ ਵੀ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਅਹ ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਸਾਰੀ ਚੀਜ਼ ਦੇ ਸੰਬੰਧ ਵਿੱਚ?
ਮੇਰਾ ਤਾਂ ਕਹਿਣਾ ਇਹੀ ਹੈ ਜੀ, ਜਿਵੇਂ ਆਪਣੇ ਰਾਮਪੁਰਾ ਫੂਲ ਸ਼ਹਿਰ ਦਾ ਐਡਾ ਵੱਡਾ ਸ਼ਹਿਰ ਹੈ, ਇੱਥੇ ਕਈ ਪਿੰਡ ਲੱਗਦੇ ਨੇ ਸਾਡੇ ਸਰਕਾਰੀ ਸਿਵਲ ਹਸਪਤਾਲ ਰਾਮਪੁਰਾ ਫੂਲ ਨੂੰ। ਇੱਥੇ ਧੀਆਂ ਭੈਣਾਂ ਹੋਰ ਬਜ਼ੁਰਗ ਆਉਂਦੇ ਨੇ, ਜਿਵੇਂ ਆਪਾਂ ਦੇਖਿਆ ਤੇ ਤਾਲੇ ਲੱਗੇ ਹੋਏ ਨੇ, ਕੰਡਾ ਤਾਰ ਲਾਈ ਹੋਈ ਹੈ। ਇਹਦਾ ਕੋਈ ਕਰਮਚਾਰੀ ਮਤਲਬ ਸਾਫ਼ ਸਫਾਈ ਨਹੀਂ ਕਰਦਾ ਜਾਂ ਲੋਕ ਲਾ ਕੇ ਰੱਖੇ ਪਏ ਨੇ। ਇਹ ਸਰਕਾਰ ਦੀ ਅਣਗਹਿਲੀ ਆ। ਵੈਸੇ ਤਾਂ ਆਪਣੇ ਜਿਹੜੇ ਸਾਡੇ ਸਾਬਕਾ ਮੌਜੂਦਾ ਐਮਐਲਏ ਸਾਹਿਬ ਨੇ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਬਾਹਰ ਸਕੂਲਾਂ ਦੇ ਜਿਹੜੇ ਬਣੇ ਹੋਏ ਸਕੂਲ ਨੇ, ਉਹਨਾਂ ਦੇ ਅਹ, ਕੰਧਾਂ ਦੇ ਉੱਤੇ ਅਹ, ਆਪਣੇ ਨੀਂਹ ਪੱਥਰ ਧਰੀ ਜਾਂਦੇ ਨੇ ਤੇ ਉਹ ਸਰਕਾਰੀ ਹਸਪਤਾਲ ਵੱਲ ਕੋਈ ਧਿਆਨ ਨਹੀਂ ਦੇ ਰਹੇ। ਮੈਂ ਪਰਸੋਂ ਅੰਦਰ ਵੀ ਦੇਖ ਕੇ ਆਇਆ, ਸਰਕਾਰੀ ਹਸਪਤਾਲ ਦੀਆਂ ਜਿਹੜੀਆਂ ਲ- ਟੂਟੀਆਂ ਨੇ ਉਹ ਟੁੱਟੀਆਂ ਪਈਆਂ ਨੇ, ਕੋਈ ਟਾਇਲਟ ਸਾਫ਼ ਸੀਟ ਨਹੀਂ, ਕੋਈ ਪ੍ਰਬੰਧ ਨਹੀਂ ਪ੍ਰੋਪਰ ਕੀਤਾ ਹੋਇਆ। ਤੇ ਸਾਡੀ ਇਹੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ ਵੀ ਜਿਹੜਾ ਤੁਹਾਡਾ ਸ- ਆਪਣੇ ਸਰਕਾਰੀ ਹਸਪਤਾਲ ਦੇ ਅੰਦਰ ਟਾਇਲਟ ਸੀਟਾਂ ਜਿਹੜੀਆਂ ਜਾਂ ਵਾਸ਼ਰੂਮ ਬੰਦ ਕੀਤੇ ਹੋਏ ਨੇ, ਇਹਨਾਂ ਨੂੰ ਖੁਲਵਾ ਕੇ ਇੱਥੇ ਚੱਲਦਾ ਕੀਤਾ ਹੋਣਾ ਚਾਹੀਦਾ, ਤਾਂ ਜੋ ਕਿਸੇ ਵੀ ਮੇਰੇ ਭੈਣ ਭਾਈ ਨੂੰ ਜਾਂ ਕਿਸੇ ਵੀ ਬਜ਼ੁਰਗ ਨੂੰ ਕੋਈ ਤਕਲੀਫ ਨਾ ਹੋਵੇ। ਜੇ ਕਿਸੇ ਨੂੰ ਇੱਥੇ ਬਜ਼ੁਰਗ ਬੰਦੇ ਨੂੰ ਕੋਈ ਬਿਮਾਰ ਠਮਾਰ ਆ ਜੇ, ਕੋਈ ਵਾਸ਼ਰੂਮ ਦੀ ਵਾਸ਼ਰੂਮ ਜਾਣਾ ਪੈ ਜੇ ਜਾਂ ਅਹ, ਕਿਸੇ ਬਜ਼ੁਰਗ ਨੂੰ ਆਉਣਾ ਪੈ ਜੇ ਇੱਧਰਲੀ ਸਾਈਡ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਦੂ- ਅੰਦਰਲੀ ਸਾਈਡ ਜਾ ਸਕਦਾ ਵਿਚਾਰਾ, ਕਿਉਂਕਿ ਜਿਹੜਾ ਬੰਦਾ ਪਹਿਲਾਂ ਹੀ ਮਰੀਜ਼ ਆ, ਉਹ ਬੰਦਾ ਉੱਥੋਂ ਤੁਰ ਕੇ ਇੱਥੇ ਤੱਕ ਤਾਂ ਮਸਾਂ ਜਾਊਗਾ, ਅੰਦਰ ਕੀ ਜਾਊਗਾ ਵਿਚਾਰਾ ਉਹ। ਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਤੁਸੀਂ ਇਹਨੂੰ ਜਲਦ ਤੋਂ ਜਲਦ ਓਪਨ ਕਰਵਾ ਕੇ ਇਹਦੀ ਸਾਫ਼ ਸਫਾਈ ਕਰਾ ਕੇ ਇਹਨੂੰ ਚੱਲਦਾ ਕੀਤਾ ਜਾਵੇ। ਜੇ ਪ੍ਰਸ਼ਾਸਨ ਨੇ ਦੋ ਚਾਰ ਦਿਨਾਂ ਦੇ ਵਿੱਚ ਚੱਲਦਾ ਨਾ ਕੀਤਾ ਤਾਂ ਇਹ ਸੰਘਰਸ਼ ਅ, ਲੰਬਾ ਵਿੱਢਾਂਗੇ। ਸਾਨੂੰ ਜੋ ਵੀ ਕਰਨਾ ਪਿਆ ਅਸੀਂ ਇਹ ਓਪਨ ਕਰਵਾ ਕੇ ਛੱਡਾਂਗੇ।
ਅ, ਸੋ ਆਪਾਂ ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਡਾਕਟਰ
ਇਸ ਤਰ੍ਹਾਂ ਹਸਪਤਾਲ ਦਾ ਹਾਲ ਦੇਖ ਲਓ। ਮੈਨੂੰ ਪਤਾ ਵੀ ਇਹਨੂੰ ਘੱਟੋ ਘੱਟ ਪੰਜ ਛੇ ਸਾਲ ਹੋ ਗਏ ਰੰਗ ਕੀਤੇ ਨੂੰ ਤੇ ਉਸ।
ਸੋ ਤੁਸੀਂ ਇਹਨਾਂ ਦੇ ਵਿਚਾਰ ਸੁਣ ਹੀ ਲਏ ਹੋਣੇ। ਹੋਰ ਵੀ ਲੋਕ ਇੱਥੇ ਮੌਜੂਦ ਨੇ ਜੋ ਆਪਣੇ ਆਪਣੇ ਵਿਚਾਰ ਇਸ ਦੇ ਸੰਬੰਧ ਦੇ ਵਿੱਚ ਦੇਣਾ ਚਾਹੁੰਦੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਬਾਈ ਜੀ, ਕਿਸ ਪਿੰਡ ਤੋਂ ਆਏ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ ਹੀ, ਵੀਰ ਭਰਾਵਾਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ, ਲੋਕ ਪੈਸੇ ਲਾ ਕੇ ਸੇਵਾ ਮੰਗਦੇ ਆ ਤੇ ਇੱਥੇ ਤਾਂ ਸੇਵਾ ਹੀ ਬੰਦ ਕਰੀ ਬੈਠੇ ਜੀ। ਬਹੁਤ ਮਾੜੀ ਜਿਹੜੀ ਆਪਾਂ ਕਹਿ ਸਕਦੇ ਹਾਂ ਗੱਲ ਹੈ, ਕਿਉਂਕਿ ਇਸ ਮੁੱਦੇ ਨੂੰ ਮੌਜੂਦਾ ਐਮਐਲਏ ਸਾਹਿਬ ਇੱਥੇ, ਉਹਨਾਂ ਨੂੰ ਵੀ ਜ਼ਰੂਰ ਧਿਆਨ ਮਰਾਵਾਂਗੇ ਵੀ ਐਮਐਲਏ ਸਾਹਿਬ ਆਪਾਂ ਪਿੰਡਾਂ ਪਿੰਡਾਂ 'ਚ ਜਾਂਦੇ ਹਾਂ, ਨਸ਼ਾ ਵਿਰੁੱਧ ਦੇ ਖਿਲਾਫ ਵੀ ਇਹਨਾਂ ਨੂੰ ਆਪਾਂ ਨਸ਼ਾ ਬੰਦ ਕਰਾਈਏ ਜਾਂ ਸਕੂਲਾਂ ਦੇ ਵਿੱਚ ਡਿਵੈਲਪਮੈਂਟ ਦਾ ਲੈ ਕੇ ਕਿਸੇ ਵੀ ਕਾਰਨ ਦਾ ਮੁੱਦਾ ਲੈ ਕੇ ਜਾਂਦੇ ਹਾਂ। ਇੱਥੇ ਰਾਮਪੁਰੇ ਔਰ ਮੇਨ ਪੁਆਇੰਟ ਦਾ ਦੇਖੋ ਤੁਸੀਂ, ਰਾਮਪੁਰੇ ਸ਼ਹਿਰ ਦਾ ਮੇਨ ਪੁਆਇੰਟ ਹੈ ਇਹ, ਮੇਨ ਹਸਪਤਾਲ। ਇੱਥੋਂ ਹੀ ਰਾਮਪੁਰੇ ਤੋਂ ਜਿਹੜੀ ਪੋਲੀਟੀਕਲ ਲਾਈਨ ਆ ਜਾਂ ਪੋਲੀਟੀਕਲ ਗੱਲ ਆ ਕੋਈ ਵੀ ਆ ਜਾਂ ਐਕਟੀਵਿਟੀ ਆ, ਉਹ ਹਲਕਾ ਰਾਮਪੁਰਾ ਫੂਲ ਤੋਂ ਹੀ ਚੱਲਦੀ ਆ। ਔਰ ਮੈਂ ਪੰਜਾਬ ਸਰਕਾਰ ਨੂੰ ਵੀ ਇਹ ਬੇਨਤੀ ਕਰਦਾ ਵੀ ਜੇ ਇਹੋ ਜਿਹੀਆਂ ਚੀਜ਼ਾਂ ਤੇ ਸਕੂਲਾਂ ਜਾਂ ਕਾਲਜਾਂ 'ਚ ਵਿੱਚ ਜਾਂ ਸਰਕਾਰੀ ਜਿਹੜੀਆਂ ਸਹੂਲਤਾਂ ਬਿਲਡਿੰਗਾਂ ਬਣੀਆਂ ਵਾ, ਉਹ ਤੇ ਇੱਕ ਵਾਰੀ ਜ਼ਰੂਰ ਗੌਰ ਕੀਤੀ ਜਾਵੇ। ਔਰ ਲੋਕ ਸੱਥਾਂ ਵਾਲੀ ਮਾਨ ਸਾਹਿਬ ਗੱਲ ਕਰਦੇ ਸੀ ਵੀ ਲੋਕ ਸੱਥਾਂ ਚੋਂ ਜੇ ਸਰਕਾਰ ਚੱਲਦੀ ਹੁੰਦੀ ਹੈ, ਮੈਂ ਕਹਿੰਦਾ ਵੀ ਇਹ ਵੀ ਇੱਕ ਆਪਾਂ ਸੱਥ ਹੈ ਜਿਹੜੀ ਹਸਪਤਾਲ ਦੇ ਵਿੱਚ ਹੈ, ਬਾਥਰੂਮਾਂ ਦੀ ਲਾ ਲਓ ਜਾਂ ਡਾਕਟਰ ਦੀ ਲਾ ਲਓ, ਇਹ ਇੱਕ ਸੱਥ ਵਾਂਗੂ ਸੱਥ ਹੈ। ਔਰ ਮੈਂ ਮਾਨ ਸਾਹਿਬ ਨੂੰ ਬੜਾ ਬੇਨਤੀ ਕਰਦਾ ਵੀ ਜਿਹੜੇ ਇਹ ਸਰਕਾਰੀ ਸਕੂਲ ਹੋ ਗਏ ਜਾਂ ਹਸਪਤਾਲ ਹੋ ਗਏ, ਇਹਨਾਂ ਤੇ ਜ਼ਰੂਰ ਗੌਰ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਸੋ ਸਿ- ਜਿੱਦਾਂ ਕਿ ਦੇਖਣ ਦੇ ਵਿੱਚ ਆਇਆ ਹੈ, ਇਹ ਜੋ ਬਾਥਰੂਮ ਨੇ ਸਵੱਛ ਭਾਰਤ ਮਿਸ਼ਨ ਤਹਿਤ ਬਣੇ ਨੇ, ਇਹ ਸਿਰਫ ਇਸ ਪੁਆਇੰਟ ਤੇ ਨਹੀਂ, ਕਾਫੀ ਜ਼ਿਆਦਾ ਜਿਵੇਂ ਬੱਸ ਸਟੈਂਡ ਹੋ ਗਏ, ਹੋਰ ਸਰਕਾਰੀ ਇਹ ਥਾਵਾਂ ਹੋ ਗਈਆਂ, ਹ- ਹਰੇਕ ਥਾਵਾਂ ਤੇ ਮੌਜੂਦ ਨੇ, ਪਰ ਇਹਨਾਂ ਉੱਪਰ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿੱਥੇ ਤੱਕ ਦੇਖਿਆ ਜਾ ਰਿਹਾ ਹੈ, ਤਕਰੀਬਨ ਤਕਰੀਬਨ ਅੱਜ ਦੀ ਡੇਟ ਵਿੱਚ ਸਾਰੇ ਦੇ ਸਾਰੇ ਬੰਦ ਨੇ। ਕੀ ਕਹਿਣਾ ਚਾਹੋਗੇ ਤੁਸੀਂ?
ਮੇਰਾ ਤਾਂ ਇਹ ਹੈ ਜੀ, ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜਿਵੇਂ ਸਵੱਛ ਭਾਰਤ ਮਿਸ਼ਨ ਦੇ ਤਹਿਤ ਤੁਸੀਂ ਇਹ ਕਲਰ ਕਰਕੇ ਲਿਖਿਆ ਹੋਇਆ ਸਵੱਛ ਭਾਰਤ ਮਿਸ਼ਨ ਦੋ ਹਜ਼ਾਰ ਤੇਈ, ਇਹ ਲਿਖਣਾ ਹੀ ਸੌਖਾ ਤੇ ਇਹਨੂੰ ਸੰਭਾਲਣਾ ਬਹੁਤ ਔਖਾ। ਇੱਥੇ ਆਪਾਂ ਸਰਕਾਰੀ ਹਸਪਤਾਲ 'ਚ ਦੇਖ ਹੀ ਰਹੇ ਹਾਂ ਵੀ ਤਾਲਾ ਲੱਗਿਆ ਹੋਇਆ, ਕੰਡਾ ਤਾਰ ਲਾਈ ਹੋਈ ਹੈ। ਪ੍ਰਸ਼ਾਸਨ ਦੀ ਬਹੁਤ ਵੱਡੀ ਅਣਗਹਿਲੀ ਆ। ਜਿਵੇਂ ਪ੍ਰਸ਼ਾ- ਇੱਥੇ ਹਸਪਤਾਲ ਦੇ ਵਿੱਚ ਕੋਈ ਮਰੀਜ਼ ਆਉਂਦਾ, ਭੈਣ ਭਾਈ ਆਉਂਦਾ, ਬਜ਼ੁਰਗ ਆਉਂਦਾ, ਕੋਈ ਬਿਮਾਰੀ, ਅੱਜ ਕੱਲ੍ਹ ਗਰਮੀ ਦਾ ਟਾਈਮ ਆ, ਜਿਹੜਾ ਬੰਦਾ ਬਿਮਾਰ ਪਹਿਲਾਂ ਹੀ ਚੱਲ ਰਿਹਾ, ਉਹ ਬਾਹਰ ਇੱਥੇ ਖੜਾ ਵਾਸ਼ਰੂਮ ਕਰਨ ਜਾਣਾ ਚਾਹੁੰਦਾ ਤਾਂ ਇੱਥੇ ਬੰਦ ਲੱਗੇ, ਜਿ- ਜਿੰਦੇ ਲੱਗੇ ਹੋਏ ਨੇ, ਉਹ ਬੰਦਾ ਅੰਦਰ ਵਿਚਾਰਾ ਕਿੱਦਾਂ ਤੁਰ ਕੇ ਜਾਊਗਾ? ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਆ ਜਿਹੜਾ ਇਹਨੂੰ ਜਿੰਦੇ ਲਾਏ ਹੋਏ ਨੇ, ਤਾਲੇ ਲਾਏ ਹੋਏ ਨੇ ਜਾਂ ਕੰਡਾ ਤਾਰ ਲਾਈ ਹੋਈ ਆ। ਪਤਾ ਨਹੀਂ ਕਿਉਂ ਇਹਨੂੰ ਕਿਉਂ ਪ- ਪ੍ਰਸ਼ਾਸਨ ਨੇ ਬੰਦ ਕਰ ਰੱਖਿਆ ਹੈਗਾ, ਵੀ ਕਿਉਂ ਨਹੀਂ ਇਹਨੂੰ ਓਪਨ ਕਰਦੇ ਪਏ। ਪ੍ਰਸ਼ਾਸਨ ਨੇ ਅੰਦਰ ਵੀ ਜੇ ਆਪਾਂ ਜੇ ਆਪਾਂ ਇਹ ਸੋਚੀਏ ਵੀ ਪ੍ਰਸ਼ਾਸਨ ਨੇ ਅੰਦਰ ਚਲਾ ਰੱਖੇ ਨੇ, ਅੰਦਰ ਵੀ ਕੋਈ ਜ਼ਿਆਦਾ ਵਧੀਆ ਫੈਸਿਲਿਟੀ ਨਹੀਂ ਦਿੱਤੀ ਲੋਕਾਂ ਨੂੰ। ਅੰਦਰ ਕੀ ਆ, ਅੰਦਰ ਜਿੰਨੇ ਵੀ ਵਾਸ਼ਰੂਮ ਆ ਜਾਂ ਟਾਇਲਟ ਸੀਟਾਂ ਨੇ ਜਾਂ ਅਹ, ਅ, ਅ, ਟੂਟੀਆਂ ਵਗੈਰਾ ਚੱਲਦੀਆਂ ਨੇ, ਉਹ ਸਾਰੀਆਂ ਟੁੱਟੀਆਂ ਹੋਈਆਂ ਨੇ। ਕੋਈ ਵਰਕਿੰਗ ਪ੍ਰੋਪਰਲੀ ਨਹੀਂ ਹੁੰਦੀ ਉਹਨਾਂ ਦੀ, ਨਾ ਉਹ 'ਚ ਪਾਣੀ ਡੁੱਲਦਾ ਰਹਿੰਦਾ ਚੌਵੀ ਘੰਟੇ, ਟਾਇਲਟ ਸੀਟ ਦਾ ਕੋਈ ਸਾਫ ਸਫਾਈਆ ਨਹੀਂ, ਕੋਈ ਮੇਨਟੇਨੈਂਸ ਨਹੀਂ ਕੀਤੀ ਜਾਂਦੀ। ਵੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਤੁਸੀਂ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਨਾ ਕਰੋ। ਜਿਹੜਾ ਬਾਥਰੂਮ ਦੇ ਵਿੱਚ ਸਾਫ ਸਫਾਈ ਹੋਣੀ ਚਾਹੀਦੀ ਆ। ਲੋਕੀ ਹਸਪੀਟਲ ਦੇ ਵਿੱਚ ਇਲਾਜ ਕਰਾਉਣ ਆਉਂਦੇ ਆ, ਨਾ ਕਿ ਇੱਥੋਂ ਬਿਮਾਰ ਹੋਣ ਆਉਂਦੇ ਆ। ਆਪਾਂ ਸਰਕਾਰੀ ਹਸਪਤਾਲ ਦੇ ਜਿਹੜੇ ਅੰਦਰ ਬਾਥਰੂਮ ਆ, ਉਹਨਾਂ ਦੀ ਵੀ ਸਾਫ ਸਫਾਈ ਦਾ ਧਿਆਨ ਰੱਖੀਏ, ਤਾਂ ਜੋ ਇੱਥੋਂ ਲੋਕੀ ਸਵਸਥ ਹੋ ਕੇ, ਸਹੀ ਸਲਾਮਤ ਹੋ ਕੇ ਜਾਣ, ਬਿਮਾਰੀਆਂ ਹੋਰ ਨਾ ਨਾਲ ਲੈ ਕੇ ਜਾਣ ਘਰੇ ਆਪਣੇ।
ਅ, ਸੋ ਜਿਸ ਤਰੀਕੇ ਨਾਲ ਤੁਹਾਨੂੰ ਅ, ਦਿਖਾਣਾ ਚਾਹਾਂਗਾ ਕੁਝ ਤਸਵੀਰਾਂ ਜੋ ਤੁਸੀਂ ਇਹ ਦੇਖ ਸਕਦੇ ਹੋਵੋਗੇ ਕਿ ਇਹਨਾਂ ਬਾਥਰੂਮਾਂ ਨੂੰ ਕਾਫੀ ਲੰਬੇ ਸਮੇਂ ਤੋਂ, ਕਾਫੀ ਲੰਬੇ ਅਰਸੇ- ਅਰਸੇ ਤੋਂ ਅ, ਮੁਕੰਮਲ ਤੌਰ ਤੇ ਬੰਦ ਕੀਤਾ ਗਿਆ ਹੈ। ਤਾਂ ਅ, ਕੰਡੇ ਵਾਲੀ ਤਾਰ ਲਾ ਕੇ ਬੈਰੀਕੇਡਿੰਗ ਕੀਤੀ ਗਈ ਹੈ, ਇਹ ਗਮਲੇ ਲਗਾਏ ਹੋਣ, ਪੱਥਰ ਲਗਾਏ ਹੋਣ। ਇਹ ਵੀ ਇਸ ਲਈ ਲਗਾਏ ਗਏ ਹੋਏ ਹਨ ਕਿਉਂਕਿ ਇੱਥੇ ਜੋ ਬਾਥਰੂਮ ਕਰਨ ਆਉਂਦੇ ਸੀ, ਬਾਥਰੂਮ ਬੰਦ ਦੇਖ ਕੇ ਸਾਹਮਣੇ ਵਾਲੀ ਕੰਧ ਤੇ ਆਪਣਾ ਜੋ ਵੀ ਉਹਨਾਂ ਵੱਲੋਂ ਬਾਥਰੂਮ ਵਗੈਰਾ ਕੀਤਾ ਜਾਂਦਾ ਸੀ। ਸੋ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੀ ਜੋ ਮੌਜੂਦਾ ਸਥਿਤੀ ਹੈ, ਜੋ ਮੌਜੂਦਾ ਹਾਲਤ ਹੈ, ਉਹ ਵੀ ਕਾਫੀ ਹੀ ਦ੍ਰਿਸ਼ ਜੋ ਹਨ ਅ, ਦੇਖਣਯੋਗ ਨਹੀਂ ਹਨ। ਬਹੁਤ ਹੀ ਜ਼ਿਆਦਾ ਅ, ਇਮਾਰਤ ਜੋ ਹੈ ਪੁਰਾਣੀ ਲੱਗ ਰਹੀ ਹੈ, ਜਦ ਕਿ ਇਸ ਨੂੰ ਤੁਸੀਂ ਦੇਖ ਸਕਦੇ ਹੋ ਡੇਟ ਲਿਖਿਆ ਹੈ, ਸਵੱਛ ਭਾਰਤ ਮਿਸ਼ਨ ਦੋ ਹਜ਼ਾਰ ਤੇਈ ਇਸ ਨੂੰ ਨਾਮ ਦਿੱਤਾ ਗਿਆ ਹੈ, ਪਰ ਇਸ ਦੀ ਜੋ ਅੱਜ ਦੀ ਹਾਲਤ ਹੈ ਉਹ ਤੁਹਾਡੇ।